ਮੇਰਾ ਨਾਮ ਵਿਪਨ ਕੁਮਾਰ ਗਰਗ ਹੈ। ਮੇਰਾ ਉਰੇ Electronic ਦਾ ਸ਼ੋਰੂਮ ਹੈ, ਗਰਗ ਇਲੈਕਟ੍ਰੋ ਸੇਲਸ ਕੇ ਨਾਮ ਤੋਂ। ਸਾਡੀ ਪਿੱਛੇ ਥੋੜ੍ਹੀ ਰਿਪੇਅਰ ਚੱਲ ਰਹੀ ਸੀਗੀ, ਤਾਂ ਮਿਸਤਰੀ ਮੁੰਡੇ ਜਦ ਸਵੇਰੇ ਆਏ ਤਾਂ ਉਹਨਾਂ ਨੇ ਮੈਨੂੰ ਅੱਗੇ 9:30 ਫੋਨ ਕੀਤਾ ਵੀ ਆਪਣੇ ਸਾਰੇ ਮੋਬਾਈਲ ਖੁੱਲ੍ਹੇ ਪਏ ਹੈ। ਫਿਰ ਮੈਂ ਮੌਕੇ 'ਤੇ ਆਪਣੇ ਬੇਟੇ ਨਾਲ ਪਹੁੰਚਿਆ ਤਾਂ ਦੇਖਿਆ ਕਿ ਸ਼ਟਰ ਮੂਹਰੇ ਦੀ ਚੱਕਿਆ ਪਿਆ ਸੀ ਥੋੜ੍ਹਾ ਜਿਹਾ ਅਤੇ ਲੇਕਿਨ ਦੂਰ ਤੋਂ ਪਤਾ ਨਹੀਂ ਲੱਗਦਾ ਸੀਗਾ। ਅਸੀਂ ਪਿੱਛੇ ਆ ਕੇ ਦੇਖੇ ਤਾਂ ਸਾਰੇ ਮੋਬਾਈਲਾਂ ਦੇ ਡੱਬੇ ਡੁੱਬੇ ਸਾਰੇ ਖੁੱਲ੍ਹੇ ਪਏ, ਗੱਲਾ ਮੇਰਾ ਖੁੱਲ੍ਹਿਆ ਪਿਆ ਸੀਗਾ। ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਉਸ ਤੋਂ ਸਰ ਦੇਖੋ, ਡੱਬਿਆਂ ਤੋਂ ਜੋ ਹਿਸਾਬ ਲੱਗਦਾ 50-60 ਫੋਨ ਲੱਗਦੇ ਆ, ਔਰ ਅਪਰੋਕਸੀਮੇਟ ਜੇ ਵੈਲਿਊ ਆਪਾਂ 20,000 ਰੁਪਏ ਕੀ ਲਗਾਉਂਦੇ ਹਾਂ ਤਾਂ 12 ਲੱਖ ਰੁਪਏ, ਗੱਲੇ 50-60 ਹਜ਼ਾਰ ਰੁਪਏ ਸੀਗੇ ਇਹ ਲੱਗਦਾ।
ਕਿੰਨੇ ਕੁ ਮੋਬਾਈਲ?
ਬਾਕੀ ਸਾਰਾ ਕੁਝ ਹੁਣ ਜਦ ਕਾਊਂਟ ਕਰਾਂਗੇ ਫਿਰ ਪਤਾ ਲੱਗੇਗਾ ਜੀ। ਗੱਲੇ ਹੱਥਾਂ ਤੋੜ ਕੇ ਅਸੀਂ 100 500 ਕੇ ਨੋਟ ਤਾਂ ਨਹੀਂ ਰੱਖਦੇ ਸੀਗੇ ਗੱਲੇ, ਮੈਂ 150 ਖੁੱਲ੍ਹੇ ਨੋਟ, 10 20 50, ਮੈਂ 100 100 ਕੇ ਨੋਟ ਹੁੰਦੇ ਸੀਗੇ।
ਮੋਬਾਈਲਾਂ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਚੋਰੀ ਹੋਈ ਹੈ?
ਪਹਿਲੀ ਨਜ਼ਰ ਮੈਂ ਤਾਂ ਕੋਈ ਲੱਗ ਨਹੀਂ ਰਹੀ ਜੀ, ਮੈਂ ਉੱਪਰ ਤੱਕ ਨਿਗਾਹ ਮਾਰ ਕੇ ਆਇਆ, ਮੈਨੂੰ ਤਾਂ ਕੋਈ ਚੀਜ਼ ਹੋਰ ਕੋਈ ਲੱਗ ਨਹੀਂ ਰਹੀ ਜੀ, ਸਿਰਫ ਮੋਬਾਈਲ 'ਚ।
ਸਿਰਫ ਮੋਬਾਈਲ? ਪੁਲਿਸ ਵਗੈਰਾ ਪਹੁੰਚ ਗਈ ਹੈ ਮੌਕੇ ਤੇ?
ਆ ਪੁਲਿਸ ਅਸੀਂ ਨਾਲ ਹੀ ਕੋਤਵਾਲੀ ਗਏ ਸੀ, ਉੱਥੇ ਲਿਖਾਈ। ਢਿੱਲੋਂ ਸਾਹਿਬ ਇੰਸਪੈਕਟਰ ਸਿੱਧੇ ਉਰੀ ਆ ਗਏ ਤੇ ਥੇ ਨਹੀਂ ਉੱਥੇ, ਲੇਕਿਨ ਉਹ ਸਿੱਧੇ ਆ ਗਏ ਜੀ ਉਰੇ 15-20 ਮਿੰਟ ਅੱਧੇ ਘੰਟੇ ਮਾ ਆ ਗਏ ਤੇ।
ਮੇਰਾ ਨਾਮ ਵਰੁਣ ਜਿੰਦਲ ਹੈ ਜੀ।
ਵਰੁਣ ਜੀ, ਅੱਜ ਜੋੜੀਆਂ ਭੱਠੀਆਂ ਚੌਂਕ ਦੇ ਵਿੱਚ ਦੁਕਾਨ, ਕੀ ਮਾਮਲਾ ਹੋਇਆ ਹੈ?
ਪਟਿਆਲੇ ਦੇ ਵਿੱਚ ਦਿਨ ਪ੍ਰਤੀ ਦਿਨ ਜਿਹੜਾ ਚੋਰਾਂ ਦਾ ਮਾਹੌਲ ਹੈ ਵੱਧਦਾ ਜਾ ਰਿਹਾ ਹੈ। 2-3 ਦਿਨ ਪਹਿਲਾਂ ਤੁਹਾਨੂੰ ਦੇਖਿਆ ਤੋਪਖਾਨਾ ਮੋੜ ਦੇ ਵਿੱਚ 5 ਲੱਖ ਰੁਪਏ ਦੀ ਚੋਰੀ ਸਰੇਆਮ ਦਿਨ ਦਿਹਾੜੇ ਐਕਟਿਵਾ ਦੇ ਵਿੱਚੋਂ ਕੱਢ ਕੇ ਲੈ ਗਏ। ਤੇ ਅੱਜ ਸ਼ਹਿਰ ਦੇ ਮੇਨ ਚੌਂਕ ਦੇ ਵਿੱਚ, ਜੋੜੀਆਂ ਭੱਠੀਆਂ ਚੌਂਕ ਦੇ ਵਿੱਚ ਮੇਨ ਦੁਕਾਨ ਹੈ ਗਰਗ ਸੇਲ, ਸਾਡੇ ਬੰਟੀ ਜੀ ਨੇ। ਤੇ ਪਤਾ ਚੱਲਿਆ ਰਾਤ ਨੂੰ, ਆਪਣਾ ਰਾਤ ਨੂੰ ਸਵੇਰੇ ਹੀ ਪਤਾ ਚੱਲਿਆ ਤੇ ਫੋਨ ਆਇਆ ਮੈਨੂੰ ਵੀ 9, 9:30 ਵਜੇ, ਤੇ ਅਸੀਂ ਸਾਰੇ ਉਰੇ ਇਕੱਠੇ ਹੋ ਕੇ ਕੋਤਵਾਲੀ ਗਏ ਸੀ। ਫਿਰ ਕੋਤਵਾਲੀ ਤੋਂ SHO ਸਾਹਿਬ ਆਪਣੀ ਪੂਰੀ ਟੀਮ ਨਾਲ ਉਰੇ ਪਹੁੰਚੇ ਨੇ ਤੇ ਅੰਦਰ ਛਾਣਬੀਨ ਕਰ ਰਹੇ ਨੇ। ਤੇ ਲਗਭਗ ਮੋਬਾਈਲਾਂ ਦੀ ਜਿਹੜੀ ਦੇਖਣ ਜਾ ਰਹੀ ਹੈ ਚੋਰੀ ਹੋਈ ਹੈ, ਲਗਭਗ 10 ਤੋਂ 15 ਲੱਖ ਰੁਪਏ ਦੇ ਜਿਹੜੇ ਮੋਬਾਈਲ ਹੈ ਉਹ ਚੋਰ ਕੱਢ ਕੇ ਲੈ ਗਏ ਹੈ। CCTV ਦੇਖ ਰਹੇ ਹੈ, ਲਗਭਗ 3 ਤੋਂ 4 ਜਿਹੜੇ ਚੋਰ ਉਹਦੇ ਵਿੱਚ ਆਏ ਨੇ ਤੇ ਜੋ ਵੀ ਅੱਗੇ ਦੀ ਪੜਤਾਲ ਹੈ SHO Dhillon ਸਾਹਿਬ ਕਰ ਰਹੇ ਨੇ। ਤੇ ਪਰ ਸ਼ਹਿਰ ਦਾ ਜਿਹੜਾ ਮਾਹੌਲ ਹੈ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਹੈ, ਚੋਰਾਂ ਦੇ ਜਿਹੜੇ ਹੌਸਲੇ ਹੈਗੇ ਬੁਲੰਦ ਹੋਏ ਹੋਏ ਨੇ। ਇਹ ਪਤਾ ਨਹੀਂ ਕਿਉਂ ਪਟਿਆਲੇ ਦੇ ਵਿੱਚ ਹੀ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਸ਼ਹਿਰ ਦੇ ਵਿੱਚ, ਚਲੋ ਆਪਾਂ ਪਹਿਲਾਂ ਮੰਨਦੇ ਸੀਗੇ ਕਿ ਸ਼ਹਿਰ ਦੇ ਆਊਟਰ ਏਰੀਆ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਪਰ ਹੁਣ ਸ਼ਹਿਰ ਦੇ ਵਿੱਚ ਜਿੱਥੇ ਰਾਤ ਨੂੰ ਵੀ ਮੈਂ ਕਹਿੰਦਾ 1-2 ਵਜੇ ਤੱਕ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਉੱਥੇ ਵੀ ਚੋਰੀਆਂ ਹੋ ਰਹੀਆਂ, ਤਾਂ ਪ੍ਰਸ਼ਾਸਨ ਵੱਲੋਂ ਥੋੜ੍ਹੀ ਜਿਹੀ ਜਿਹੜੀ ਇਹ ਢੀਲ ਹੈ ਇਹਨੂੰ ਥੋੜ੍ਹਾ ਸਖਤ ਕਰਨਾ ਚਾਹੀਦਾ।
ਇਹ ਕਿੱਦਾਂ ਕੋਈ ਸ਼ਟਰ ਸ਼ੂਟਰ ਤੋੜਿਆ, ਕੋਈ ਕੰਧ ਤੋੜੀ ਹੈ, ਕਿਵੇਂ ਅੰਦਰ ਵੜੇ ਬੰਦੇ?
ਇਹ ਜਿਹੜਾ ਅਗਲਾ ਫਰੰਟ ਹੈ ਜੀ, ਫਰੰਟ ਤੋਂ ਉਹਨਾਂ ਨੇ ਮੈਨੂੰ ਲੱਗਦਾ ਸੱਬਲ ਪਾ ਕੇ ਹੀ ਜਿਹੜਾ ਅੱਗੋਂ ਚੱਕ ਕੇ ਆਰਾਮ ਨਾਲ ਆਪਣਾ ਉਹਨਾਂ ਨੇ ਚੱਕ ਕੇ ਅੰਦਰ, ਫਿਰ ਜਿਵੇਂ ਉਹੀ ਸ਼ਟਰ ਜਿਹੜੇ ਪਹਿਲਾਂ ਵੀ ਚੋਰੀਆਂ ਹੁੰਦੀਆਂ ਨੇ, ਤੇ ਅੰਦਰ ਜਦ ਅਸੀਂ ਦੇਖਿਆ ਪਿੱਛੋਂ ਆਪਣਾ ਜਾ ਕੇ ਤਾਂ ਥੋੜ੍ਹੇ ਜਿਵੇਂ ਮੋਬਾਈਲ ਪਏ ਨੇ 50-60 ਜਿਹੜੇ ਮੋਬਾਈਲਾਂ ਦੇ ਇਕੱਲੇ ਡੱਬੇ ਛੱਡ ਗਏ ਨੇ ਉਹ, ਤੇ ਮੋਬਾਈਲ ਸਾਰੇ ਨਾਲ ਲੈ ਗਏ ਨੇ ਉਹ।
ਤੇ ਜਿਹੜਾ ਫਰੰਟ ਤੇ ਤੋੜਦਿਆਂ ਦਾ ਉੱਥੇ ਵੀ CCTV ਲੱਗੇ ਹੋਏ ਆ?
ਹਾਂ, ਉੱਥੇ CCTV ਲੱਗੇ ਆ ਜੀ, ਉਹ ਦੇਖ ਰਹੇ ਨੇ। ਲਗਭਗ ਮੈਨੇ ਵੀ ਥੋੜ੍ਹਾ ਜਿਹਾ ਦੇਖਿਆ ਸੀ, ਉਸ 'ਚ 3 ਤੋਂ 4 ਲੋਕ ਜਿਹੜੇ ਹੈਗੇ ਚੋਰ ਆ ਗਏ ਨੇ। ਤੇ ਚਲੋ ਰੱਬ ਦਾ ਸ਼ੁਕਰ ਹੋਇਆ ਤਾਂ ਜਿਹੜੀ ਚੋਰੀ ਹੋਈ ਹੈ ਜਿਹੜੇ ਚੋਰ ਹੈ ਜਲਦੀ ਫੜਨ ਜਾਣਗੇ।
ਤੇ ਕਿੰਨਾ ਕੁ ਕਹਿ ਦਈਏ ਵੀ ਕਿੰਨਾ ਕੁ ਨੁਕਸਾਨ ਹੋਇਆ?
ਲਗਭਗ 10 ਤੋਂ 15 ਲੱਖ ਰੁਪਏ ਦਾ ਨੁਕਸਾਨ ਜਿਹੜਾ ਹਜੇ ਦੇਖਣ 'ਚ ਲੱਗ ਰਿਹਾ ਹੈ। ਬਾਕੀ ਉਹ ਗਰਗ ਸਾਹਿਬ ਚੈੱਕ ਕਰ ਰਹੇ ਨੇ, ਉਹਨਾਂ ਦੇ ਬੇਟੇ ਨੇ ਮਾਨਵ ਜੀ ਨਾਲ, ਤੇ ਸਾਰੇ ਦੇਖ ਰਹੇ ਨੇ, ਲਿਸਟ ਬਣਾ ਰਹੇ ਨੇ, ਜੋ ਵੀ ਹੋਊਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਹੈ ਕਿ ਅਸੀਂ ਇਹ ਨਹੀਂ ਕਿ ਇਕੱਲੇ ਗਰਗ ਸਾਹਿਬ ਦੀ ਉਰੇ ਜਿਹੜੀ ਚੋਰੀ ਹੋਈ ਹੈ, ਜਿੰਨੀ ਵੀ ਸ਼ਹਿਰ ਦੇ ਵਿੱਚ ਚੋਰੀਆਂ ਹੋਈਆਂ ਉਹ ਸਾਰੀਆਂ ਫੜੀਆਂ ਜਾਣ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜਾ ਹੈ ਕੰਮ ਪਟਿਆਲੇ ਦਾ ਵਿਗੜਦਾ ਜਾ ਰਿਹਾ ਹੈ। ਤੇ ਫੇਰ ਬੇਨਤੀ ਐਸਐਸਪੀ ਸਾਹਿਬ ਨੂੰ ਕਿ ਜੇ ਕੋਈ ਚੋਰੀਆਂ ਹੋ ਰਹੀਆਂ ਤੇ ਉਹਦੇ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ, ਸਾਨੂੰ ਇਹ ਹੁਣੀ ਇੱਕ ਇੰਟੀਮੇਸ਼ਨ ਆਈ ਸੀ ਵਿਪਨ ਗਰਗ ਜੀ ਦੇ ਨਾਂ ਨੇ, ਉਹ ਜਿਹੜੇ ਓਨਰ ਨੇ ਸ਼ੋਰੂਮ ਦੇ, ਇਲੈਕਟ੍ਰੋਨਿਕਸ ਦਾ ਸ਼ੋਰੂਮ ਆ, ਤੇ ਜਿਨ੍ਹਾਂ ਨੇ ਅੱਜ ਸਵੇਰੇ ਆ ਕੇ ਆਪਦਾ ਸ਼ੋਰੂਮ ਜਦੋਂ ਖੋਲ੍ਹਿਆ ਤਾਂ ਦੇਖਿਆ ਇਹਨਾਂ ਦਾ ਸਮਾਨ ਖਿਲ ਰਿਹਾ ਹੋਇਆ ਸੀ ਅੰਦਰ, ਮੋਬਾਈਲ ਵਗੈਰਾ। ਤੇ ਜੋ ਅਸੀਂ ਹੁਣ ਮੌਕਾ ਵਿਜ਼ਿਟ ਕਰ ਰਹੇ ਹਾਂ ਤੇ ਮੌਕੇ 'ਤੇ ਆ ਕੇ ਪਤਾ ਲੱਗਿਆ ਵੀ ਇਹਨਾਂ ਨੇ ਕੋਈ ਸ਼ਟਰ ਉੱਪਰੋਂ ਫਰੰਟ ਵਾਲਾ ਸ਼ਟਰ ਪੱਟ ਕੇ ਕੁਛ ਅਣਪਛਾਤੇ ਬੰਦਿਆਂ ਨੇ ਤੇ ਇੱਥੇ ਘੱਟੋ ਘੱਟ 50-60 ਦੇ ਕਰੀਬ ਮੋਬਾਈਲ ਜਿਹੜੇ ਚੋਰੀ ਕੀਤੇ ਨੇ। ਬਾਕੀ ਹਜੇ ਗਿਣਤੀ ਕਰ ਰਹੇ ਨੇ ਇਹ, ਤੇ ਅਸੀਂ ਇਹਦੀ ਸੀਸੀਟੀਵੀ ਵਗੈਰਾ ਤੇ ਇਲਾਕੇ 'ਚ ਪੁੱਛਗਿੱਛ ਕਰ ਰਹੇ ਹਾਂ ਇਹਦੀ, ਤੇ ਇਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਅੰਦਾਜ਼ਾ ਵਾਰਦਾਤ ਕਿੰਨੇ ਕੁ ਵਜੇ ਤੱਕ ਹੋਈ ਹੋਏਗੀ ਸਰ, ਲੱਗ ਰਿਹਾ?
ਇਹ ਲੇਟ ਨਾਈਟ ਹੋਈ ਲੱਗਦੀ ਹੈ ਜੀ। ਬਾਕੀ ਫੁਟੇਜ ਵਗੈਰਾ ਆਲੇ ਦੁਆਲੇ ਸੀਸੀਟੀਵੀ ਚੈੱਕ ਕਰਦੇ ਆ ਵੀ ਕਿੰਨੇ ਵਜੇ ਦੀ ਐਕਚੁਅਲ ਵਾਰਦਾਤ ਹੈ
ਤੇ ਜਿਹੜੀ ਇੱਥੇ ਸੀਸੀਟੀਵੀ ਉਸ 'ਚ ਪਤਾ ਲੱਗਿਆ ਕੁਛ ਕਿ ਕਿੰਨੇ ਕੁ?
ਇਹ। ਹਜੇ ਚੈੱਕ ਕਰ ਰਹੇ ਹਾਂ, ਮਤਲਬ ਅੱਧੀ ਰਾਤ ਤੋਂ ਬਾਅਦ ਦੀ ਗੱਲ ਹੀ ਹੈ ਇਹ ਜੋ ਹੋਈ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।